ਫਗਵਾੜਾ ਸ਼ਹਿਰ ਅੰਦਰ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਬਾਹਰ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਖਤਮ ਕਰਨ ਅਤੇ ਬਾਜ਼ਾਰਾਂ ਵਿੱਚ ਵੱਧ ਰਹੀ ਟ੍ਰੈਫਿਕ ਦੀ ਸਮੱਸਿਆ ਨੂੰ ਦੂਰ ਕਰਨ ਲਈ ਜਿੱਥੇ ਫਗਵਾੜਾ ਪੁਲਿਸ ਅਤੇ ਨਗਰ ਨਿਗਮ ਵੱਲੋਂ ਅਹਿਮ ਯਤਨ ਕੀਤੇ ਜਾ ਰਹੇ ਨੇ, ਉੱਥੇ ਹੀ ਨਗਰ ਨਿਗਮ ਦੇ ਕਮਿਸ਼ਨਰ ਕਮ ਵਧੀਕ ਡਿਪਟੀ ਕਮਿਸ਼ਨਰ ਫਗਵਾੜਾ ਵੱਲੋਂ ਟੀਮ ਨਾਲ ਮਿਲ ਕੇ ਸ਼ਹਿਰ ਦੇ ਪ੍ਰਮੁੱਖ ਬਾਜ਼ਾਰਾਂ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਬਾਜ਼ਾਰਾਂ ਵਿੱਚ ਦੁਕਾਨਦਾਰਾਂ ਵੱਲੋਂ ਆਪਣੀ ਦੁਕਾਨ ਦਾ ਸਮਾਨ ਦੁਕਾਨ ਦੇ ਬਾਹਰ ਰੱਖੇ ਜਾਣ ਨੂੰ ਲੈ ਕੇ ਦੁਕਾਨਦਾਰਾਂ ਨੂੰ ਸਖਤ ਚੇਤਾਵਨੀ ਦਿੱਤੀ। ਉਹਨਾਂ ਨਾਲ ਹੀ ਸਬਜ਼ੀਆਂ ਦੀਆਂ ਰੇਹੜੀਆਂ ਵਾਲਿਆਂ ਨੂੰ ਵੀ ਆਪਣੀਆਂ ਰੇਹੜੀਆਂ ਸੜਕ ਤੋਂ ਦੂਰੀ ਤੇ ਲਗਾਉਣ ਲਈ ਕਿਹਾ। ਉਹਨਾਂ ਆਖਿਆ ਕਿ ਇਹ ਸਭ ਤਾਂ ਅਜੇ ਉਹਨਾਂ ਵੱਲੋਂ ਦੁਕਾਨਦਾਰਾਂ ਨੂੰ ਅਪੀਲ ਕੀਤੀ ਗਈ ਹੈ, ਅਗਰ ਫਿਰ ਵੀ ਦੁਕਾਨਦਾਰਾਂ ਨੇ ਆਪਣਾ ਸਮਾਨ ਦੁਕਾਨ ਦੀ ਹਦੂਦ ਅੰਦਰ ਨਾ ਰੱਖਿਆ ਤਾਂ ਉਹਨਾਂ ਦੇ ਚਲਾਨ ਵੀ ਕੱਟੇ ਜਾਣਗੇ ਤੇ ਸਮਾਨ ਵੀ ਜ਼ਬਤ ਕੀਤਾ ਜਾਵੇਗਾ।
ਮੈਡਮ, ਅੱਜ ਤੁਸੀਂ ਦੌਰਾ ਕੀਤਾ ਬਾਜ਼ਾਰ ਵਿੱਚ।
ਅੱਜ ਆਪਾਂ ਨਗਰ ਨਿਗਮ ਦੀ ਟੀਮ ਦੇ ਨਾਲ ਸੁਭਾਸ਼ ਨਗਰ ਚੌਂਕ ਦੇ ਕੋਲ ਜੋ ਮਾਰਕੀਟ ਹੈ, ਉਹਦਾ ਦੌਰਾ ਕੀਤਾ ਹੈ। ਸੋ ਕਾਫੀ ਕੰਪਲੇਂਟਸ ਆ ਰਹੀਆਂ ਸੀ ਕਿ ਮਾਰਕੀਟ ਦੇ ਵਿੱਚ ਇਨਕਰੋਚਮੈਂਟਸ ਹੈ ਟੈਂਪਰੇਰੀ, ਜਿਹਦੇ ਨਾਲ ਕਿ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਆਉਂਦੀ ਹੈ। ਸੋ ਅੱਜ ਅਸੀਂ ਇੱਕ ਵਾਰੀ ਰਾਊਂਡ ਕਰਕੇ ਵਾਰਨਿੰਗ ਦੇਤੀ ਹੈ ਕਿ ਆਪਣੀ ਜੋ ਇਨਕਰੋਚਮੈਂਟਸ ਹੈ ਉਸਕੋ ਰਿਮੂਵ ਕरें, ਜੋ ਸਮਾਨ ਹੈ ਆਪਣੀਆਂ ਸ਼ਾਪਸ ਦੇ ਅੰਦਰ ਹੀ ਰੱਖਣ। ਜੇ ਦੁਬਾਰਾ ਇੱਦਾਂ ਹੋਏਗਾ ਤਾਂ then we will do the ਚਲਾਨਿੰਗ।
Madam, ਜਿੱਦਾਂ ਤੁਸੀਂ ਇਹ ਸਮਾਨ ਇਹਨਾਂ ਦਾ ਹਟਾਉਂਦੇ ਆ, ਤੁਰੰਤ ਸਮੇਂ ਬਾਅਦ 10 ਮਿੰਟਾਂ ਬਾਅਦ, 15 ਮਿੰਟਾਂ ਬਾਅਦ ਜਾ ਕੇ ਸਮਾਨ ਫਿਰ ਉੱਥੇ ਦਾ ਉੱਥੇ ਲੱਗ ਜਾਂਦਾ ਵਾ, ਤੇ ਆਪਣੀ ਕਾਰਵਾਈ ਕੀ ਕਹਿਣਾ ਚਾਹੁੰਦੇ ਆ ਇਹ?
ਇਹ ਹੁਣ ਇਹੀ ਹੈ ਕਿ ਆਪਾਂ ਚਲਾਨ ਜਿਹੜੇ ਕਰਾਂਗੇ, ਚਲਾਨ ਦੇ ਨਾਲ ਆਬਵੀਅਸਲੀ ਇੰਪੈਕਟ ਤਾਂ ਪਏਗਾ ਹੀ। ਇਸ ਦੇ ਨਾਲ ਹੀ ਆਪਾਂ ਰੈਗੂਲਰ ਜੋ ਰੂਟੀਨ ਹੈ ਉਹ ਚੈਕਿੰਗਸ ਰੱਖेंगे, ਤਾਂ ਕਿ ਇੱਥੇ ਰਹੇ ਕਿ ਹਾਂ ਵੀ ਟੀਮ ਨੇ ਇੱਕ ਦਿਨ ਆ ਕੇ ਦੁਬਾਰਾ 10 ਦਿਨ ਬਾਅਦ ਨਹੀਂ ਆਣਾ। It will be the regular ਜੋ ਹੈ ਇਸਕਾ ਫਾਲੋ ਅਪ ਰੱਖेंगे हम।
ਤੇ ਮੈਡਮ, ਇੱਕ ਯੈਲੋ ਲਾਈਨ ਦਾ ਮੁਹਿੰਮ ਚਲਾਈ ਸੀਗੀ, ਉਹ ਯੈਲੋ ਲਾਈਨ ਵੀ ਲੱਗ ਚੁੱਕੀ ਆ, ਉਹਦੇ ਸੰਬੰਧ ਵਿੱਚ ਕੀ ਬਾਜ਼ਾਰ ਵਾਸੀਆਂ ਨੂੰ?
ਉਹ ਮੈਂ ਉਹੀ ਦੇਖ ਰਹੀ ਸੀ, ਕਿਤੇ ਕਿਤੇ ਯੈਲੋ ਲਾਈਨ जो है वो that is not visible नहीं है। सो हम उसको जो है अभी और डार्क करवाएंगे। एंड सबको अपील हम यही करेंगे कि सारे जो ट्रैफिक रूल्स हैं एंड प्रॉपर जो सिस्टम है उनको फॉलो करें।
ਇਸ ਦੌਰਾਨ ਸਿਨੇਮਾ ਰੋਡ ਐਸੋਸੀਏਸ਼ਨ ਫਗਵਾੜਾ ਦੇ ਪ੍ਰਧਾਨ ਹਰਬੰਸ ਲਾਲ ਨੇ ਕਿਹਾ ਕਿ ਜਦ ਤੱਕ ਕੁਝ ਦੁਕਾਨਦਾਰਾਂ ਦੇ ਚਲਾਨ ਨਹੀਂ ਕੱਟੇ ਜਾਂਦੇ, ਉਨਾ ਚਿਰ ਇਹਨਾਂ ਦੁਕਾਨਦਾਰਾਂ ਨੇ ਆਪਣਾ ਸਮਾਨ ਦੁਕਾਨ ਦੇ ਬਾਹਰ ਰੱਖਣ ਤੋਂ ਨਹੀਂ ਹਟਣਾ। ਉਹਨਾਂ ਨਾਲ ਹੀ ਦੌਰਾ ਕਰਨ ਲਈ ਮਾਨਯੋਗ ਵਧੀਕ ਡਿਪਟੀ ਕਮਿਸ਼ਨਰ ਕਮ ਕਮਿਸ਼ਨਰ ਨਗਰ ਨਿਗਮ ਫਗਵਾੜਾ ਦਾ ਧੰਨਵਾਦ ਕੀਤਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੈਡਮ ਤੇ ਆਏ ਆ, ਮੈਂ ਉਹਨਾਂ ਦਾ ਸਵਾਗਤ ਕਰਦਾ, ਪਰ ਮੈਂ ਪਹਿਲੇ ਕਮਿਸ਼ਨਰ ਸਾਹਿਬ ਨੂੰ ਇਹਨਾਂ ਤੋਂ ਰਿਕੁਐਸਟ ਕਰ ਚੁੱਕਾ ਵੀ ਜਿੰਨੀ ਦੇਰ ਸਾਡੇ ਬਾਜ਼ਾਰ ਦੇ ਦੁਕਾਨਦਾਰਾਂ ਨੂੰ ਚਲਾਨ ਦੀ ਪਰਚੀ ਨਹੀਂ ਮਿਲਦੀ, ਉਨੀ ਦੇਰ ਇਹਨਾਂ ਨੇ ਸੁਧਰਨਾ ਨਹੀਂ। ਤੁਹਾਡੀ ਟੀਮ ਗਈ ਹੈ ਤੇ ਕਹੋ ਤੇ ਮੈਂ ਹੁਣ ਫੋਟੋ ਖਿੱਚ ਕੇ ਭੇਜ ਦਿਆਂ ਵੀ ਰੇਹੜੀਆਂ ਬਾਜ਼ਾਰ ਦੇ ਵਿੱਚ ਉਸੇ ਤਰ੍ਹਾਂ ਲੱਗ ਗਈਆਂ। ਤੇ ਕਿਰਪਾ ਕਰਕੇ ਅਗਰ ਬਾਜ਼ਾਰ ਨੂੰ ਸਭ ਤੋਂ ਪਹਿਲਾਂ ਯੈਲੋ ਲਾਈਨ ਜਿਹੜੀ ਹੈ, ਸਿਨੇਮਾ ਰੋਡ ਮਾਰਕੀਟ ਐਸੋਸੀਏਸ਼ਨ ਨੇ ਆਪਣੇ ਕੋਲੋਂ ਪੈਸੇ ਲਾ ਕੇ ਲਗਵਾਈ ਸੀ। ਪਹਿਲੇ ਕਮਿਸ਼ਨਰ ਸਾਹਿਬ ਮੈਡਮ ਬਦਲ ਗਏ, ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਗਿਆ। ਬੇਨਤੀ ਇਹੀ ਹੈ ਵੀ ਅਗਰ ਬਾਜ਼ਾਰ ਵਾਲਿਆਂ ਨੂੰ ਸੁਧਾਰਨਾ ਹੈਗਾ ਤੇ ਪੰਜ ਚਾਰ ਬੰਦੇ ਹੈਗੇ, ਉਹਨਾਂ ਦਾ ਚਲਾਨ ਕੀਤਾ ਜਾਵੇ, ਬਾਜ਼ਾਰ 'ਚ ਸੁਧਾਰ ਹੋ ਜਾਊਗਾ, ਨਹੀਂ ਤਾਂ ਇੱਦਾਂ ਸੁਧਾਰ ਹੋਣ ਦੇ ਚਾਂਸ ਬਿਲਕੁਲ ਹੈ ਨਹੀਂ।